ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਆ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। Welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣਾ ਜਿਹੜਾ ਆਊਟਫਿਟ ਹੈ ਉਹ ਲੈ ਕੇ ਆਏ ਆ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟਡ ਜਿਹੜਾ ਹੈਗਾ ਸੂਟ ਹੈ ਇਹ। ਇਹਦੀ ਜਿਹੜੀ ਹੈਗੀ ਡਿਜ਼ਾਈਨਿੰਗ ਆਪਾਂ ਕਿੱਦਾਂ ਕੀਤੀ ਹੈ, ਸਭ ਕੁਝ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੀ ਆ। ਤੇ ਇੱਕ ਹੁਣ ਨਾ ਅੱਜ ਕੱਲ੍ਹ ਡਿਮਾਂਡ ਆਉਂਦੀ ਹੈ ਜ਼ਿਆਦਾਤਰ ਕਾਟਨ ਦੇ ਸੂਟਾਂ ਦੀ, ਉਹ ਵੀ ਆਪਾਂ ਤੁਹਾਡੇ ਲਈ ਨਵੇਂ-ਨਵੇਂ ਸੂਟ ਹੁਣ ਜਿਹੜੇ ਲੈ ਕੇ ਆਇਆ ਕਰਾਂਗੇ, ਠੀਕ ਹੈ ਜੀ। ਤੇ ਮੈਂ ਜਿਹੜੀ ਪਹਿਲਾਂ ਵੀ ਵੀਡੀਓ ਬਣਾਈ ਹੋਈ ਆ ਉਹ ਵੀ ਤੁਸੀਂ ਸਾਰੇ ਚੈੱਕ ਕਰ ਲਿਓ। ਜਿਹੜਾ ਆਪਣਾ ਤੇ ਨੰਬਰ ਦਿੱਤਾ ਹੁੰਦਾ ਉਹਦੇ ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਕਾਲ ਕਰਕੇ ਕੁਝ ਵੀ ਪੁੱਛ ਸਕਦੇ ਹੋ। ਦੋ ਵੀਡੀਓਜ਼ ਨੇ ਜਿਹੜੀਆਂ ਆਪਾਂ ਕਾਟਨ ਦੇ ਸੂਟਾਂ ਉੱਪਰ ਬਣਾਈਆਂ ਗਈਆਂ ਨੇ, ਠੀਕ ਹੈ। ਉਹਨਾਂ ਦੀਆਂ ਜਿਹੜੀਆਂ ਬਾਟਮ ਨੇ ਹਜੇ ਉਹ ਕਾਰੀਗਰ ਕੋਲ ਗਈਆਂ ਹੋਈਆਂ ਨੇ, ਤੇ ਉਹਦੇ ਲਈ ਵੀ ਤੁਸੀਂ, ਮੈਂ ਤੁਹਾਨੂੰ ਜਦੋਂ ਡਿਜ਼ਾਈਨ ਕਰਤੇ ਸਾਰੇ ਸੂਟ, ਬਸ ਇੱਕ ਦੋ ਦਿਨਾਂ ਦੇ ਵਿੱਚ ਹੀ ਸਾਰੀਆਂ ਹੀ ਸੂਟਾਂ ਦੀਆਂ ਵੀਡੀਓਜ਼ ਨੇ ਜਿਹੜੀਆਂ ਅਪਲੋਡ ਕਰ ਦੇਣੀਆਂ ਨੇ ਹੁਣ, ਠੀਕ ਹੈ ਜੀ। ਤੇ ਕੁਛ ਬਈ ਹਜੇ ਆਪਣੇ ਜਿਹੜੇ ਹੈਗਾ ਸੀ ਕਾਰੀਗਰ ਵਗੈਰਾ, ਵਰਕਰ ਵਗੈਰਾ ਛੁੱਟੀ ਤੇ ਚੱਲ ਰਹੇ ਨੇ, ਸੋ ਹੁਣ ਜਿਹੜਾ ਹੈਗਾ ਸਾਰਾ ਕੰਮ ਮੈਂ ਇਕੱਲੀ ਦੇਖ ਰਹੀ ਹਾਂਗੀ, ਉਹਦੇ ਕਰਕੇ ਮੈਨੂੰ ਥੋੜਾ ਜਿਹਾ ਹਨਾ ਵੀ ਟਾਈਮ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਤੇ ਅੱਜ ਦੇਖੋ ਹੁਣ ਜਿਹੜਾ ਆਪਾਂ ਸੂਟ ਲੈ ਕੇ ਆ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਹੈਗਾ, ਇਹਦਾ ਕਲਰ ਵੀ ਬਹੁਤ ਪਿਆਰਾ ਸੂਟ ਦਾ, ਮਸਟਰਡ ਕਲਰ ਹੈ। ਔਰਗੈਂਜ਼ੇ ਦੇ ਉੱਪਰ ਇਹ ਪ੍ਰਿੰਟ ਬਣਿਆ ਹੋਇਆ ਸਾਰਾ ਤੇ ਬਹੁਤ ਹੀ ਪਿਆਰੀ ਜੀ ਆਪਾਂ ਇਹਨੂੰ ਡਿਜ਼ਾਈਨਿੰਗ ਦਿੱਤੀ ਹੈ। ਦੇਖੋ ਤੁਸੀਂ, ਇਦਾਂ ਸਲੀਵਸ ਦੇ ਉੱਪਰ ਆਪਾਂ ਇਦਾਂ ਉਹਦੇ ਵਾਲੀ ਔਰਗੈਂਜ਼ੇ ਵਾਲੀ ਹਨਾ ਉੱਪਰ ਵਰਕ ਵਾਲੀ ਲੇਸ ਲਗਾ ਕੇ ਤੇ ਇੱਥੇ ਪਿੰਟੈਕਸ ਪਾ ਕੇ, ਤੇ ਇੱਥੇ ਵੀ ਆਹ ਵਾਲੀ ਵੀ ਔਰਗੈਂਜ਼ੇ ਦੀ ਸਲਵਾਰ ਦੇ ਨਾਲ ਦੀ ਗ੍ਰੇ ਕਲਰ ਦੀ ਸਲਵਾਰ ਹੈ, ਇਹਦੇ ਨਾਲ ਇਦਾਂ ਆਪਾਂ ਇਹਨੂੰ ਡਿਜ਼ਾਈਨ ਕੀਤਾ ਹੈਗਾ। ਤੁਸੀਂ ਦੇਖੋ, ਇਹ ਸਲੀਵ ਦੇ ਉੱਪਰ ਵੀ ਆਪਾਂ ਇਹਦਾ ਡਿਜ਼ਾਈਨ ਬਣਾਇਆ ਹੈ, ਇਦਾਂ ਹੀ ਡਿਜ਼ਾਈਨ ਆਪਾਂ ਸਾਰਾ ਇਹਦਾ ਘੇਰੇ ਦੇ ਉੱਪਰ ਬਣਾਇਆ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਜਿਹੜਾ ਹੈਗਾ ਡਿਜ਼ਾਈਨ ਬਣ ਕੇ ਰੈਡੀ ਹੋਇਆ ਹੈਗਾ ਇਹ। ਤੇ ਇਹ ਵੀ ਆਪਣੇ ਬਹੁਤ ਪਿਆਰੇ ਜਿਹੇ ਕਲਾਇੰਟ ਨੇ, ਇਹ ਸਾਰੇ ਸੂਟ ਆਪਣੇ ਤੋਂ ਹੀ ਲੈਂਦੇ ਨੇ ਤੇ ਸਟਿਚ ਵੀ ਕਰਾਉਂਦੇ ਨੇ, ਬਾਕੀ ਵਰਕ ਵਗੈਰਾ ਵੀ ਕਰਵਾਉਂਦੇ ਨੇ। ਤੇ ਇਦਾਂ ਵੀ ਹਨਾ ਜਿਹੜਾ ਮਟੀਰੀਅਲ ਇਹ ਆਪਾਂ ਹੀ ਲੈ ਕੇ ਦਿੱਤਾ ਸਾਰਾ ਸੂਟ ਉਹਨਾਂ ਨੂੰ ਨਾ, ਆਪਾਂ ਖੁਦ ਹੀ ਰੈਡੀ ਕਰਕੇ ਦਿੱਤਾ ਇਹ ਸਾਰਾ ਕੁਝ। ਆ ਜਿਹੜੀ ਹੈਗੀ ਗ੍ਰੇ ਕਲਰ ਦੀ ਇਹਦੇ ਨਾਲ ਬਾਟਮ ਹੈ, ਸੇਮ ਹੀ ਸਟੱਫ ਦੀ, ਠੀਕ ਹੈ ਜੀ। ਤੇ ਜਿਹੜਾ ਦੁਪੱਟਾ ਹੈਗਾ ਵੀ ਦੁਪੱਟਾ ਆਪਾਂ ਇਹਦੇ ਨਾਲ ਹਾਫ ਪਿਓਰ ਦਾ ਦੁਪੱਟਾ ਲਗਾਇਆ ਹੈਗਾ, ਟਾਈ ਐਂਡ ਡਾਈ ਦਾ ਦੁਪੱਟਾ। ਦੇਖੋ ਤੁਸੀਂ, ਸੈਂਟਰ ਦੇ ਵਿੱਚੋਂ ਆਪਾਂ ਇਹਨੂੰ ਇਦਾਂ ਹੀ ਮਸਟਰਡ ਕਲਰ ਦਿੱਤਾ ਹੈ ਤੇ ਇਦਾਂ ਇਹਦੇ ਫੋਰ ਸਾਈਡ ਆਪਾਂ ਬਾਰਡਰ ਬਣਾਇਆ ਗ੍ਰੇ ਕਲਰ ਦਾ ਬਾਟਮ ਨਾਲ ਦਾ। ਤੇ ਆਪਾਂ ਇਹਨੂੰ ਫਿਨਿਸ਼ਿੰਗ ਹੈ ਜਿਹੜੀ ਇਦਾਂ ਬਹੁਤ ਸੋਹਣੀ ਔਰਗੈਂਜ਼ੇ ਦੀ ਲੇਸ ਲਗਾ ਕੇ ਆਪਾਂ ਜਿਹੜੀ ਹੈਗੀ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਸੂਟ ਨੂੰ। ਬਹੁਤ ਜਿਹੜਾ ਪਿਆਰਾ ਜਿਹਾ ਸੂਟ ਜਿਹੜਾ ਆਪਣਾ ਇਹ ਬਣ ਕੇ ਰੈਡੀ ਹੋ ਕੇ ਜਾ ਰਿਹਾ ਅੱਜ ਇਹ। ਤੇ ਮੈਂ ਹੁਣ ਜਲਦੀ ਦੇਣਾ ਸੀ ਸੂਟ ਇਹ, ਮੈਂ ਸੋਚਿਆ ਚਲੋ ਵੀਡੀਓ ਇਹਦੀ ਬਣਾ ਦਈਏ। ਕੁਛ ਕੁ ਹੁਣ ਕਾਟਨ ਦੇ ਵੀ ਬਹੁਤ ਸੋਹਣੀ ਡਿਜ਼ਾਈਨਿੰਗ ਦੇ ਜਿਹੜੇ ਸੂਟ ਸੀ ਆਪਾਂ ਰੈਡੀ ਕੀਤੇ ਸੀ, ਪਰ ਮੇਰੇ ਤੋਂ ਵੀਡੀਓਜ਼ ਨਹੀਂ ਉਹਨਾਂ ਦੀਆਂ ਅਪਲੋਡ ਹੋਈਆਂ। ਤੇ ਕੁਛ ਕੁ ਨਾ ਕਾਟਨ ਦੇ ਸੂਟਾਂ ਦੀ ਜਿਹੜੀ ਡਿਜ਼ਾਈਨਿੰਗ ਕੀਤੀ ਹੁੰਦੀ ਹੈ, ਉਹਨਾਂ ਦੇ ਮੈਂ ਕਈ ਵਾਰ ਸ਼ਾਰਟਸ ਵੀ ਪਾਉਂਦੀ ਹੁੰਦੀ ਆ, ਉਹ ਵੀ ਤੁਸੀਂ ਚੈੱਕ ਕਰ ਲਿਆ ਕਰੋ, ਠੀਕ ਹੈ ਜੀ।
ਤੇ ਕੁਝ ਹੁਣ ਆਪਣੇ ਕੋਲ ਹਜੇ ਹੈਂਡ ਵਰਕ ਦਾ ਵੀ ਹਜੇ ਆਪਣੇ ਕੋਲ ਜਿਹੜੇ ਬਾਹਰਲੇ ਕਸਟਮਰ ਨੇ ਹਨਾ, ਫੋਰਨ ਤੋਂ ਨੇ ਕਸਟਮਰ, ਉਹਨਾਂ ਦਾ ਚੱਲੀ ਜਾਂਦਾ ਰਹਿੰਦਾ ਹੈਗਾ। ਤੇ ਸੋ ਉਹਦੇ ਕਰਕੇ ਹੁਣ ਫਿਰ ਇਕੱਲੇ ਕਾਟਨ ਦੇ ਵੀ ਨਹੀਂ ਮੇਰੇ ਤੋਂ ਵੀਡੀਓਜ਼ ਅਪਲੋਡ ਹੁੰਦੀਆਂ। ਵੈਸੇ ਹੁਣ ਜ਼ਿਆਦਾ ਡਿਮਾਂਡ ਆਉਂਦੀ ਹੈਗੀ ਕਾਟਨ ਦਿਆਂ ਦੀ, ਬਟ I will try ਕਿ ਮੈਂ ਤੁਹਾਨੂੰ ਹਨਾ ਉਹ ਵੀ ਸਾਰਾ ਮੈਂ ਡਿਜ਼ਾਈਨਿੰਗ ਵਗੈਰਾ, ਸਾਰਾ ਸਟੱਫ ਵਗੈਰਾ, ਸਾਰਾ ਕੁਝ ਹਨਾ ਤੁਹਾਨੂੰ ਦਿਖਾ ਸਕਾਂ। ਤੇ ਬਾਕੀ ਦੇਖਦੇ ਆਪਾਂ, ਕੋਸ਼ਿਸ਼ ਮੈਂ ਜ਼ਰੂਰ ਕਰੂੰਗੀ, ਠੀਕ ਹੈ ਜੀ। ਤੇ ਇਹ ਸੂਟ ਨੂੰ ਨਾ ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਵੀਡੀਓਜ਼ ਨੂੰ, ਤੇ ਸਾਰੀ ਵੀਡੀਓਜ਼ ਨੂੰ ਦੇਖਿਆ ਕਰੋ, ਬਿਲਕੁਲ ਵੀ ਸਕਿਪ ਨਾ ਕਰਿਆ ਕਰੋ। ਤੇ ਸਾਰੀ ਜਿਹੜੀ ਹੁੰਦੀ ਹੈ ਡਿਟੇਲ ਆਪਾਂ ਦਿੱਤੀ ਹੁੰਦੀ ਹੈ ਇਹਦੇ ਵਿੱਚ, ਤੁਹਾਨੂੰ ਧਿਆਨ ਨਾਲ ਫਿਰ ਸਾਰਾ ਪਤਾ ਲੱਗ ਜਾਂਦਾ ਹੁੰਦਾ ਹੈ ਨਾ। ਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿਣੀ ਸੀ, ਤੇ ਮੈਨੂੰ ਨਾ ਕਮੈਂਟ ਕਰਕੇ ਇਦਾਂ ਦੱਸਿਓ ਵੀ ਜੇ ਤੁਹਾਨੂੰ ਕਿਸੇ ਨੂੰ ਇਦਾਂ ਜਿਹੜੀਆਂ ਆਪਾਂ ਸੂਟਾਂ ਤੇ ਡਿਜ਼ਾਈਨਿੰਗ ਕਰਦੇ ਹੁੰਦੇ ਆ, ਠੀਕ ਹੈ ਜੀ, ਤੇ ਉਹ ਜੇ ਤੁਸੀਂ ਕਿਸੇ ਨੇ ਹਨਾ ਵੀ ਮੈਨੂੰ ਦੱਸਿਓ ਵੀ ਤੁਹਾਨੂੰ ਚਾਹੀਦਾ ਇਦਾਂ ਵੀ ਮੈਂ ਕਿੱਦਾਂ ਡਿਜ਼ਾਈਨਿੰਗ ਕਰਦੀ ਆ ਸੂਟਾਂ ਨੂੰ, ਤਾਂ ਮੈਂ ਉਹਦੇ ਤੇ ਵੀਡੀਓਜ਼ ਅਪਲੋਡ ਕਰਿਆ ਕਰੂੰਗੀ। ਮੈਨੂੰ ਘੱਟੋ ਘੱਟ 50 ਕਮੈਂਟ ਉਹਦੇ ਲਈ ਚਾਹੀਦੇ ਨੇ, ਠੀਕ ਹੈ ਜੀ। ਜੇ ਤੁਹਾਡੇ ਇਦਾਂ ਹਨਾ 50 ਕਮੈਂਟ ਹੋਣਗੇ, ਫਿਰ ਮੈਂ ਇਹ ਸਾਰੀਆਂ ਵੀਡੀਓਜ਼ ਨੇ ਜਿਹੜੀਆਂ ਅਪਲੋਡ ਕਰਿਆ ਕਰੂੰਗੀ। ਮੈਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਚਾਹੀਦਾ, ਠੀਕ ਹੈ ਜੀ। ਤੇ ਇਹ ਸੂਟ ਨੂੰ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਵੈਸੇ ਤਾਂ ਬਹੁਤ ਆਪਣਾ ਜਿਹੜਾ ਹੈਗਾ ਪਿਆਰਾ ਜਿਹਾ ਸੂਟ ਆਪਣਾ ਬਣ ਕੇ ਇਹ ਰੈਡੀ ਹੋ ਕੇ ਜਾ ਰਿਹਾ ਹੈ। ਹੋਪ ਸੋ ਜਿਹੜੇ ਆਪਣੇ ਕਲਾਇੰਟ ਨੇ ਖੁਸ਼ ਹੋ ਜਾਣਗੇ ਸੂਟ ਦੇਖ ਕੇ, ਠੀਕ ਹੈ ਜੀ। ਮਿਲਦੇ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you.